ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ। ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ।
ਜੀ ਦੋਸਤੋ, ਬਜਟ ਦੇ ਦਿਨ ਨੇ, ਖਾਸ ਕਰਕੇ ਲੋਕਾਂ ਨੂੰ ਆਪਣੀ ਸਰਕਾਰ ਤੋਂ ਬੜੀਆਂ ਉਮੀਦਾਂ ਹੁੰਦੀਆਂ ਨੇ ਤੇ ਜਦੋਂ ਬਜਟ ਦੇ ਦਿਨ ਨੇੜੇ ਆਉਂਦੇ ਨੇ ਉਦੋਂ ਜਿਹੜੀਆਂ ਉਮੀਦਾਂ ਨੇ ਉਹ ਉਮੀਦਾਂ ਵੱਧ ਜਾਂਦੀਆਂ ਨੇ। ਇਹ ਖੌਰੇ ਸਰਕਾਰ ਪਤਾ ਨਹੀਂ ਆਰਥਿਕ ਤੌਰ ਦੇ ਉੱਪਰ ਸਾਡੇ ਲਈ ਕੀ ਸੁਵਿਧਾਵਾਂ ਲੈ ਕੇ ਆਊਗੀ, ਪਰ ਹਰ ਵਾਰ ਇਹ ਹੁੰਦਾ ਕਿ ਜਦੋਂ ਬਜਟ ਆਉਂਦਾ ਉਸ ਬਜਟ ਤੋਂ ਲੋਕ ਨਾਰਾਜ਼ ਹੋ ਜਾਂਦੇ ਨੇ, ਜਨਤਕ ਜਥੇਬੰਦੀਆਂ ਨਾਰਾਜ਼ ਹੋ ਜਾਂਦੀਆਂ ਨੇ। ਉਹ ਕਹਿੰਦੇ ਨੇ ਕਿ ਨਹੀਂ, ਉਸ ਤਰੀਕੇ ਦਾ ਸਭ ਕੁਝ ਨਹੀਂ ਹੈਗਾ ਜਿਸ ਤਰੀਕੇ ਦੇ ਜਿਹੜੇ ਵਾਅਦੇ ਸੀ ਉਹ ਚੋਣਾਂ ਵਾਲੇ ਦਿਨਾਂ ਦੇ ਵਿੱਚ ਕੀਤੇ ਗਏ ਨੇ। ਤੇ ਹੁਣ 24 ਦੀ ਚੋਣ ਨੇੜੇ ਹੈ, ਅਪ੍ਰੈਲ ਦੇ ਅਖੀਰ ਦੇ ਵਿੱਚ ਚੋਣ ਦੀ ਸ਼ੁਰੂਆਤ ਹੋ ਜਾਊਗੀ ਤੇ ਸਰਕਾਰ ਦਾ ਇਹ ਅਖੀਰਲਾ ਬਜਟ ਸੀ। ਤੇ ਇਸ ਤੇ ਗੱਲਬਾਤ ਕਰਨ ਲਈ ਟਿਵਾਣਾ ਸਾਹਿਬ ਸਾਡੇ ਨਾਲ ਨੇ। ਤੇ ਕਿਸਾਨਾਂ ਦਾ ਜੇਕਰ ਮੈਂ ਇੱਥੇ ਜ਼ਿਕਰ ਕਰਾਂ ਕਿ SKM ਨੇ ਤਾਂ ਇਸ ਬਜਟ ਨੂੰ ਨਕਾਰ ਹੀ ਦਿੱਤਾ ਕਿ ਇਹਦੇ 'ਚ ਕੋਈ ਖਾਸ ਸੁਵਿਧਾਵਾਂ ਨਹੀਂ ਹੈਗੀਆਂ। ਹਰ ਵਾਰ ਦੀ ਤਰ੍ਹਾਂ SKM ਨੇ ਵੀ ਕਿਹਾ ਕਿ ਸਾਡੇ ਪੱਲੇ ਨਿਰਾਸ਼ਾ ਹੀ ਪਈ ਹੈ। ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਟਿਵਾਣਾ ਸਾਹਿਬ ਆਪਣੇ ਨਾਲ ਨੇ। ਟਿਵਾਣਾ ਸਾਹਿਬ, ਕੀ ਮੈਨੂੰ ਲੱਗਦਾ ਕਿ ਕਈ ਬਜਟ ਆਪਾਂ ਡਿਸਕਸ ਕਰ ਚੁੱਕੇ ਹਾਂ ਪੰਜਾਬ ਸਰਕਾਰ ਦੇ ਤੇ ਜਾਂ ਸੈਂਟਰ ਸਰਕਾਰ ਦੇ, ਜੋ ਹੁਣ ਵਾਲੇ ਇਹ ਬਜਟ ਦੇ ਪੇਜ ਨੇ, ਟਿਵਾਣਾ ਸਾਹਿਬ ਕਿੱਥੇ ਕੁ ਖੜੀ ਹੈ ਸਾਰੀ ਗੱਲਬਾਤ ਜੀ?
ਪਹਿਲਾਂ ਤਾਂ ਇਹ ਚਲੋ ਛੇਵਾਂ ਬਜਟ ਹੈ, ਪਰ ਇਹ ਬਜਟ ਪੂਰੇ ਸਾਲ ਲਈ ਨਹੀਂ ਹੈ, ਇਹ ਇੰਟਰਮ ਬਜਟ ਇਹਨੂੰ ਕਿਹਾ ਜਾਂਦਾ। ਤੇ ਇੰਟਰਮ ਬਜਟ ਦੇ ਵਿੱਚ ਹੁੰਦਾ ਕਿ ਜਿਹੜੇ ਐਲੋਕੇਸ਼ਨ ਹੁੰਦੀ ਆ ਉਹ ਐਸੈਂਸ਼ੀਅਲ ਗਵਰਨਮੈਂਟ ਆਪਰੇਸ਼ਨ ਹੁੰਦੀਆਂ, ਜਾਂ ਕੋਈ ਜਿਹੜੀਆਂ ਸਕੀਮਾਂ ਉਹਨਾਂ ਨੇ ਸ਼ੁਰੂ ਕੀਤੀਆਂ ਵੀ ਉਹਦੇ ਲਈ ਹੁੰਦੀਆਂ, ਜਾਂ ਕੋਈ ਫੌਰੀ ਤੌਰ 'ਤੇ ਰਿਕੁਆਇਰਮੈਂਟ ਹੋਵੇ ਉਹਦੇ ਲਈ ਬਜਟ ਦੇ ਬਾਰੇ 'ਚ ਗੱਲ ਹੁੰਦੀ ਹੈ।
ਜੀ
ਸੋ ਪਹਿਲੀ ਗੱਲ ਤਾਂ ਇਹ ਕਿ ਆਪਾਂ ਜਿਹਨੂੰ ਲਈਏ ਕਿ ਯੂਥ ਜਾਂ ਔਰਤਾਂ ਤੇ ਕਿਸਾਨ ਨਾ ਜੀ, ਇਹਨੂੰ ਕਿਹਾ ਜਾ ਰਿਹਾ ਵੀ ਇਹਦੇ 'ਤੇ ਫੋਕਸ ਹੈ, ਇਹਨਾਂ ਨੂੰ ਅਸੀਂ ਆਪਣਾ ਰੱਖਿਆ ਮੱਦੇ ਨਜ਼ਰ, ਲੇਕਿਨ ਉਸ ਤਰ੍ਹਾਂ ਦਾ ਇਹਦੇ 'ਚ ਕੁਛ ਹੈ ਨਹੀਂ ਗਾ। ਜਿੱਥੋਂ ਤੱਕ ਆਪਾਂ ਗੱਲ ਕਰੀਏ, ਪਹਿਲਾਂ ਤਾਂ ਮੈਂ ਪਿਛਲੇ ਬਜਟ ਦੀ ਗੱਲ ਕਰਦਾ, ਉਹ ਭੁੱਲ ਜਾਈਦਾ ਕਿ ਜਿਹੜਾ ਪਿਛਲਾ ਬਜਟ ਸੀ ਉਹਦੇ 'ਚ ਹੁਣ ਜਿਹੜਾ ਰਿਵਾਈਜ਼ਡ ਬਜਟ ਆਇਆ ਉਹ 1000 ਕਰੋੜ ਘੱਟ ਪੈਸੇ ਉੱਥੇ ਇਕੱਠੇ ਹੋਏ ਪਿਛਲੇ ਬਜਟ ਦੇ ਜਿਹੜਾ ਐਸਟੀਮੇਟ ਸੀਗਾ ਤੇ ਹੁਣ ਜਿਹੜਾ ਰਿਵਾਈਜ਼ਡ ਐਸਟੀਮੇਟ ਹੈ। ਤੇ ਦੂਜੀ ਗੱਲ ਉਹਦੇ 'ਚ 17 ਲੱਖ ਕਰੋੜ ਦੇ ਕਰੀਬ ਬੋਰਿੰਗ ਦੀ ਚੱਲੀ ਜਾ ਰਹੀਆਂ ਨੇ, ਹਾਂਜੀ, 45 ਲੱਖ ਕਰੋੜ ਦੇ ਕਰੀਬ ਦਾ ਬਜਟ ਹੈ ਤੇ 17 ਜੇ ਅਸੀਂ ਉਹਨੂੰ ਦੇਖੀਏ ਤਾਂ 20% ਉਹਦਾ ਵਿਆਜ 'ਚ ਹੀ ਜਾਂਦਾ। ਜਿਵੇਂ ਅਸੀਂ ਪੰਜਾਬ ਸਰਕਾਰ ਨੂੰ ਕਹਿ ਰਹੇ ਹਾਂ ਵੀ ਹੁਣ ਉਹ 3 ਲੱਖ 3.5 ਲੱਖ ਕਰੋੜ ਦਾ ਕਰਜ਼ਾ ਹੀ ਹੋ ਗਿਆ। ਕੇਂਦਰ ਸਰਕਾਰ ਵੀ ਬਹੁਤ ਵੱਡੇ ਪੱਧਰ 'ਤੇ ਕਰਜ਼ਈ ਹੋਈ ਵੀ ਹੈ। ਉਹ ਸਾਰੀਆਂ ਜਿੰਨੇ ਸਟੇਟਸ ਨੇ ਉਹਨਾਂ ਨੂੰ 20% ਗ੍ਰਾਂਟ ਦਿੰਦੇ ਆ, ਉਹਨਾਂ ਦੀ ਮਦਦ ਕਰਦੇ ਆ, ਹਾਂਜੀ, 20% ਹੀ ਤੁਹਾਡਾ ਵਿਆਜ ਚਲਿਆ ਜਾਂਦਾ। ਸੋ ਬਹੁਤ ਵੱਡਾ ਕਰਜ਼ਾ ਕੇਂਦਰ ਦੀ ਸਰਕਾਰ ਦੇ ਸਿਰ ਹੈ ਜਿਹੜਾ ਵੱਡੇ ਰੂਪ 'ਚ। ਤੇ ਇਸ ਕਰਕੇ ਅੱਗੇ ਜਿਹੜਾ ਫਿਸਕਲ ਡੈਫਿਸਿਟ ਹੈ ਉਹ ਵੀ GDP ਦਾ 5.8% ਹੈ, ਜਿਹਨੂੰ ਅਸੀਂ ਕਹਿੰਦੇ ਘੇਰ ਕੇ ਮੁੜ ਕੇ ਲਿਆਉਣਾ ਜੀ 3% 'ਤੇ। ਤੇ ਮੈਂ ਚਲੋ ਉਹਦੇ 'ਚ ਵੀ ਨਹੀਂ, ਜੇ ਲੋਕਾਂ ਦਾ ਭਲਾ ਹੁੰਦਾ ਹੋਵੇ ਤਾਂ ਵੀ ਠੀਕ ਹੈ। ਬਜਟ ਦਾ ਜਿਹੜਾ ਫਿਸਕਲ ਡੈਫਿਸਿਟ ਹੈ, ਵਿੱਤੀ ਘਾਟਾ, ਉਹ 5%, 5.5, 6% ਜਿੰਨਾ ਵੀ ਹੋਵੇ ਜੇ ਹੁੰਦਾ ਹੋਵੇ। ਸੋ ਉਹਦੇ 'ਚ ਇਹ ਕਰਿਆ ਗਿਆ ਕਿ ਇੱਕ ਇਨਫਰਾਸਟਰਕਚਰ ਦੀ ਗੱਲ ਕੀਤੀ ਗਈ ਕਿ ਠੀਕ ਹੈ ਜੀ, ਉਹਦੇ ਲਈ ਕੈਪੀਟਲ ਐਕਸਪੈਂਡੀਚਰ ਜਿਹੜਾ ਉਹ 11.1 ਲੱਖ ਕਰੋੜ ਦਾ ਹੋਊਗਾ, ਤੇ ਉਹ ਹੋਊਗਾ ਨਹੀਂ ਹੋਊਗਾ ਉਹਦਾ ਕੋਈ ਪਤਾ ਨਹੀਂ। ਫਿਰ ਦੇਖੋ ਤੁਸੀਂ ਵੀ 2 ਕਰੋੜ ਜਿਹੜੇ ਮਕਾਨ ਨੇ ਉਹ ਕਹਿੰਦੇ ਅਸੀਂ ਬਣਾ ਕੇ ਦੇਣੇ ਆ ਜਿਹੜੇ ਪੇਂਡੂ ਗਰੀਬ ਹੈ। ਕਿੰਨੇ ਸਾਲਾਂ 'ਚ? 5 ਸਾਲਾਂ 'ਚ। ਪਹਿਲਾਂ ਇਹ ਕਹਿੰਦੇ ਸੀ 21-22 ਤੱਕ ਕੋਈ ਬੰਦਾ ਰਹਿੰਦਾ ਨਹੀਂ ਜਿਹਦੇ ਕੋਲ ਘਰ ਨਹੀਂ ਹੋਊਗਾ, ਹਰ ਨੂੰ ਘਰ ਮਿਲੂਗਾ, ਹਰੇਕ ਨਲ ਚੋਂ ਜਲ ਮਿਲੂਗਾ, ਹੈ ਨਾ।
ਜੀ।
ਜਲ ਵੀ ਨਹੀਂ ਮਿਲਿਆ, ਕਰੋੜਾਂ ਬੰਦੇ ਜਿਹੜੇ ਆ ਪਰਿਵਾਰ ਆ ਉਹਨਾਂ ਕੋਲ ਪਾਣੀ ਦਾ ਹੈ ਨਹੀਂ। ਔਰਤਾਂ ਜਿਹੜੀਆਂ ਸਿਰ 'ਤੇ ਬੱਠਲ ਚੱਕ ਕੇ ਸਵੇਰੇ 3-3, 4-4 ਕਿਲੋਮੀਟਰ ਤੱਕ ਪਾਣੀ ਲੈਣ ਲਈ ਜਾਂਦੀਆਂ, ਉਹ ਹਾਲੇ ਤੱਕ ਪੂਰਾ ਨਹੀਂ ਹੋਇਆ। ਤੇ ਗੱਲ ਕੀ ਹੋਈ ਹੈ, ਜਿਹੜੀ ਰੇਲਵੇ ਦੀ ਗੱਲ ਚੱਲੀ ਹੈ, ਬੁਲਟ ਟ੍ਰੇਨ ਦੀ ਗੱਲ ਕਰਦੇ ਸੀਗੇ ਵੀ ਹੁਣ ਚੱਲ ਜੂ 3 ਸਾਲਾਂ ਦੇ ਵਿੱਚ ਵਿੱਚ, ਹੈ ਜੀ, ਉਹਦੀ ਕੋਈ ਗੱਲ ਨਹੀਂ ਹੋਈ। ਉਹ ਕਹਿੰਦੇ ਬਸ ਬੋਗੀਆਂ ਜਿਹੜੀਆਂ ਆਪਾਂ ਨੇ ਅਪਗ੍ਰੇਡ ਕਰ ਦੇਣੀਆਂ 40,000, ਉਹ ਜਿਹੜੀਆਂ ਹੈਗੀਆਂ ਸਿੰਪਲ, ਉਹਨਾਂ ਨੂੰ ਬੰਦੇ ਮਾਤਰਮ ਜਿਹੜਾ ਨਾ ਬੰਦੇ ਭਾਰਤ ਉਹਦੀ ਤਰਜ਼ ਦੀ ਬੋਗੀ ਬਣਾ ਦੇਣੀ ਹੈ।
ਜੀ।
ਰੇਲਵੇ ਦਾ ਆਪਾਂ ਨੂੰ ਇਹ ਪਤਾ ਜਿਹੜੀ ਫੋਕਸ ਹੈ ਉਹ ਫਸਟ ਕਲਾਸ ਹੈ ਜੀ, ਸੈਕੰਡ AC ਤੇ ਥਰਡ AC ਤੱਕ ਰਹਿ ਜਾਂਦਾ। ਜਿਹੜੀ ਬੀ ਕਲਾਸ ਜਿਹਦੇ 'ਚ 80% ਬੰਦੇ ਸਫ਼ਰ ਕਰਦੇ ਆ, ਉੱਥੇ ਕੀ ਹਾਲ ਹੁੰਦਾ, ਉਹ 1982 83 ਕੀ 75 76 ਵਾਲਾ ਹੀ ਹੈ।
ਹੂੰ।
ਉਹਦੇ 'ਚ ਕੋਈ ਬਾਹਲਾ ਜਿਹੜਾ ਨਾ ਜਿਹੜੀ ਸਿਚੁਏਸ਼ਨ ਆ ਵਧੀਆ ਨਹੀਂ ਬਣੀ, ਸੋ ਇਸ ਲਈ ਤੁਸੀਂ ਉਹਦੀ ਗੱਲ ਕਰੋ ਤੇ ਉਹਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਰੇਲਵੇ ਨੂੰ।
ਜੀ।
ਉਹ ਇਹ ਗੱਲ ਹੈਗੀ ਹੈ। ਫਿਰ ਕਹਿੰਦੇ ਜੀ ਏਅਰਪੋਰਟ ਦੀ ਐਕਸਪੈਂਸ਼ਨ ਜਾਰੀ ਰਹੂਗੀ, ਉਹ ਆਪਾਂ ਏਅਰਪੋਰਟ ਵੇਚਤੀਆਂ ਪਹਿਲਾਂ ਹੈ ਜੀ, ਅਡਾਨੀ ਚਲਾ ਰਿਹਾ, ਅਡਾਨੀ ਲਿਖਿਆ ਹੁੰਦਾ ਏਅਰਪੋਰਟ 'ਤੇ, ਹੁਣ ਲਿਖਣਾ ਸ਼ੁਰੂ ਹੋ ਗਿਆ। ਸੋ ਇਸ ਕਰਕੇ ਜੇ ਆਪਾਂ ਇਹ ਤੋਂ ਕਹੀਏ ਕਿ ਬਹੁਤ ਉਮੀਦ ਹੈਗੀ, ਉਹਦਾ ਲੱਗਦਾ ਨੀਗਾ ਜਿੰਨਾ ਕੁ ਕੁਛ ਹੋ ਰਿਹਾ। ਜਿਵੇਂ ਸੋਲਰ ਐਨਰਜੀ ਬਾਰੇ ਕਿਹਾ ਗਿਆ ਵੀ 1 ਕਰੋੜ ਜਿਹੜੇ ਬੰਦੇ ਆ ਜੀ ਉਹਨਾਂ ਨੂੰ ਅਸੀਂ 300 ਯੂਨਿਟ ਤੱਕ ਫ੍ਰੀ, ਉਹਦਾ ਜਿਹੜੀ ਹੈ ਨਾ ਆਪਣਾ ਕਾਨਫਰੰਸ ਆਫ the parties COP 26 ਜਿਹੜੀ ਗਲਾਸਕੋ ਹੋਈ ਸੀ, ਉਹਦੇ ਟਾਰਗੇਟ ਹੈ ਕਿ ਅਸੀਂ ਪੋਲਿਊਸ਼ਨ ਘਟਾਉਣਾ, ਪੋਲਿਊਸ਼ਨ ਘਟਾਉਣ ਲਈ ਅਸੀਂ ਸੋਲਰ ਐਨਰਜੀ ਯੂਜ਼ ਕਰਨੀ ਹੈ, ਇਲੈਕਟ੍ਰਿਕ ਕਾਰਾਂ ਲਿਆਉਣੀਆਂ, ਸਕੂਟਰ ਲਿਆਉਣੇ ਆ, ਉਹ ਉਹਦੇ ਤਹਿਤ ਹੋ ਰਿਹਾ ਇੰਟਰਨੈਸ਼ਨਲ ਜਿਹੜਾ ਪ੍ਰੈਸ਼ਰ। ਸੋ ਇਸ ਲਈ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਯੂਥ ਦੀ ਜਾਂ ਕਿਸਾਨਾਂ ਦੀ, ਜਿਹੜੀ ਤੁਸੀਂ ਗੱਲ ਕਿਸਾਨਾਂ ਦੀ ਪਹਿਲਾਂ ਕੀਤੀ ਹੈ, ਕਿਸਾਨਾਂ ਲਈ ਤਾਂ ਇਹ 'ਚ ਕੁਛ ਨਹੀਂ ਹੈ। ਕਿਸਾਨ ਤਾਂ ਕਿੰਨੀ ਦੇਰ ਤੋਂ, ਜਿੱਦਾਂ ਕਿਸਾਨ ਮੋਰਚਾ ਖਤਮ ਹੋਇਆ ਚਿੱਠੀ ਤੋਂ ਮਿਲਣ ਤੋਂ ਬਾਅਦ, ਹੁਣ ਤਾਂ ਮੋਦੀ ਸਾਹਿਬ ਜਿਹੜੇ ਆ ਉਹ ਇਲੈਕਸ਼ਨ 'ਚ ਚੱਲੇ ਆ ਨਾ 2024 'ਚ, ਚਿੱਠੀ ਉਹਨਾਂ ਦੀ ਹੈ, ਹਾਂਜੀ, ਤੇ ਉਹ ਜਿਹੜੀ ਚਿੱਠੀ ਦਿੱਤੀ ਗਈ ਤੇ ਉਸ ਨੂੰ ਹੁਣ 2 ਸਾਲ ਗੁਜ਼ਰ ਚੱਲੇ ਹੈ ਨਾ, ਗੁਜ਼ਰ ਗਏ, 2 ਸਾਲ ਦਾ ਸਮਾਂ ਲੰਘ ਗਿਆ, ਪਰ ਉਹਦੇ ਤੇ MSP ਦੀ ਕੋਈ ਗਰੰਟੀ ਨਹੀਂ ਤੇ ਇਸ ਬਜਟ ਦੇ ਵਿੱਚ ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਗਈ ਕਿਸਾਨਾਂ ਦੇ ਬਾਰੇ 'ਚ ਤਾਂ, ਵੀ ਉਹਨਾਂ ਨੂੰ ਗਰੰਟੀ ਦੇਣੀ ਹੈ, ਉਹਨਾਂ ਲਈ ਕੀ ਐਲੋਕੇਸ਼ਨ ਕਰਨੀ ਹੈ, ਨੰਬਰ 1।
ਜੀ।
ਤੇ ਦੂਜਾ ਜਿਹੜੀ ਅਦਰਵਾਈਜ਼ ਵੀ ਐਗਰੀਕਲਚਰ ਦੇ ਉੱਤੇ ਬਜਟ ਹੈ ਉਹ ਘਟਾਇਆ ਜਾ ਰਿਹਾ, ਉਹ ਘਟ ਰਿਹਾ। ਜਿਹੜੀ ਇਰੀਗੇਸ਼ਨ ਦੇ ਉੱਤੇ ਸਾਡਾ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਪਾਣੀ ਦੀ ਹੈ, ਜਿਹੜੀਆਂ ਸਿੰਚਾਈ ਸਕੀਮਾਂ ਨੇ ਉਹਦੇ ਉੱਤੇ ਬਜਟ ਘਟਾਇਆ ਜਾ ਰਿਹਾ।
ਜੀ।
ਫਿਰ ਜਿੰਨੀ ਐਲੋਕੇਸ਼ਨ ਹੋ ਜਾਂਦੀ ਹੈ ਉਹਦਾ ਬਾਹਲਾ ਖਰਚ ਕੀਤਾ ਹੀ ਨਹੀਂ ਜਾਂਦਾ, ਛੱਡ ਦਿੱਤਾ ਜਾਂਦਾ। ਤੋ ਕਿਸਾਨਾਂ ਲਈ ਕੀ ਸਿਰਫ ਕਿਹਾ ਗਿਆ ਵੀ ਜਿਹੜੀ ਈ ਮਾਰਕੀਟ ਹੈ ਨਾ, ਉਹਦੇ 'ਚ ਕਹਿੰਦੇ ਇੰਨੀਆਂ ਹਜ਼ਾਰ ਮੰਡੀਆਂ ਜਿਹੜੀਆਂ ਜੀ ਉਹ ਈ ਮਾਰਕੀਟ 'ਚ ਜੁੜ ਗਈਆਂ। ਤੇ ਕਿਸਾਨ ਤਾਂ ਉਹ ਮਾਰਕੀਟ ਦੀ ਗੱਲ ਕਰਦੇ ਆ ਜਿਹਦੇ ਤੇ ਹੁਣ ਚੱਲਦਾ ਵੀ ਉਹ ਮਾਰਕੀਟ ਰੱਖੋ ਤੇ ਉਹ ਮਾਰਕੀਟ ਦਾ ਫੰਕਸ਼ਨ ਜਿਹੜਾ ਉਹ ਠੀਕ ਕਰੋ, ਉਹਨਾਂ ਨੂੰ ਭਾਅ ਮਿਲੇ, ਫਸਲਾਂ ਦੀ MSP ਮਿਲੇ, ਉਹ ਐਸੀ ਕੋਈ ਗੱਲ ਨਹੀਂ।
ਜੀ। ਇੱਟਾਂ ਵਾਲੀ ਮਾਰਕੀਟ ਹੈ ਕਿਸਾਨਾਂ ਦੀ ਤਾਂ।
ਹਾਂ, ਸੋ ਉਹਦੇ 'ਚ ਅੱਗੇ ਜਿਹੜਾ ਚੱਲ ਰਿਹਾ ਨਾ ਉਹ ਇੰਟਰਨੈਸ਼ਨਲ WTO ਦੇ ਅੰਡਰ ਚੱਲ ਰਿਹਾ।
ਜੀ।
ਉਹ ਕਹਿ ਰਹੇ ਆ ਜਿਹੜਾ USA ਹੈ ਜਾਂ ਹੋਰ ਹੈ, ਉਹ ਇਹਨਾਂ ਨੂੰ ਕਹਿੰਦੇ ਤੁਸੀਂ ਸਬਸਿਡੀ ਘਟਾਓ। ਹਾਂਜੀ, ਸਬਸਿਡੀ ਜਿਹੜੀ ਘਟਾਉਣੀ ਹੈ ਉਹਦੇ 'ਤੇ ਵਾਰ-ਵਾਰ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਫਰਟੀਲਾਈਜ਼ਰ ਦੀ ਵੀ ਘਟਾਓ, ਬਿਜਲੀ ਦੀ ਵੀ ਘਟਾਓ, ਹੈ ਨਾ ਜੀ, ਬਾਕੀ ਜਿਹੜੀ ਤੁਸੀਂ ਸਬਸਿਡੀ ਅਦਰਵਾਈਜ਼ ਦਿੰਦੇ ਹੋ ਉਹ ਵੀ ਘਟਾਓ, ਈਵਨ PDS ਦੀ ਵੀ ਘਟਾਓ। ਅਤੇ ਜੇ ਇਹ ਘੱਟ ਜਾਂਦਾ, ਇਸੇ ਲਈ ਵਾਰ-ਵਾਰ ਉਹ FCI ਨੂੰ ਵੀ ਬੰਦ ਕਰਨ ਨੂੰ ਫਿਰਦੇ ਆ। ਉਹਦੇ ਬਾਰੇ 'ਚ ਕੋਈ ਗੱਲ ਹੈ ਨਹੀਂ ਕਿ ਉੱਥੇ MSP ਮਿਲੂਗੀ ਜਾਂ ਉਹਦੀ ਅਸੀਂ ਬਜਟ 'ਚ ਇਹ ਐਲੋਕੇਸ਼ਨ ਕਰ ਦਿੰਦੇ ਹਾਂ ਜਾਂ ਉਹਦੀ ਕੋਈ ਗਰੰਟੀ ਦੇਵਾਂਗੇ, ਉਹਦਾ ਕੋਈ ਨਹੀਂ। ਕਿਸਾਨ ਆਪਣੀ ਥਾਂ 'ਤੇ ਠੀਕ ਕਹਿੰਦੇ ਆ ਵੀ ਇਹਦੇ 'ਚ ਕੁਛ ਨਹੀਂ ਸਾਡੇ ਲਈ ਮਿਲਿਆ। ਅਤੇ ਦੂਜੀ ਗੱਲ ਰਹਿ ਗਈ ਯੂਥ ਦੀ, ਕਿ ਜਦੋਂ ਮੋਦੀ ਸਾਹਿਬ ਦੀ ਸਰਕਾਰ ਬਣੀ ਸੀ 2014 'ਚ, ਉਹ ਇਹ ਏਜੰਡੇ 'ਤੇ ਬਣੀ ਸੀ ਕਿ ਹਰੇਕ ਸਾਲ ਅਸੀਂ 2 ਕਰੋੜ ਰੁਜ਼ਗਾਰ ਦੇਵਾਂਗੇ। ਦੇਸ਼ ਦੇ ਵਿੱਚ ਤਾਂ ਕੋਈ ਵੀ ਹੈ ਨਹੀਂ ਯੂਥ ਦੇ ਲਈ। ਤੁਸੀਂ ਕੀ ਕਰਿਆ ਵੀ ਕਿੰਨਾ ਰੁਜ਼ਗਾਰ ਦਿੱਤਾ, ਕਿੰਨਾ ਰੁਜ਼ਗਾਰ ਦੇਵਾਂਗੇ? ਹਾਂਜੀ, ਸਿਰਫ ਲੱਖਾਂ 'ਚ ਰੁਜ਼ਗਾਰ ਬਣਦਾ ਜਿਹੜਾ ਹੁਣ ਤੱਕ ਪਿਛਲੇ ਜਿਹੜਾ 9 ਸਾਲਾਂ 'ਚ ਨਾ ਮਿਲਿਆ, ਉਹ ਕਰੋੜਾਂ 'ਚ ਵੀ ਜਿਹੜਾ ਮਤਲਬ 2 ਕਰੋੜ ਦਾ ਜੇ ਲਾਓ ਤਾਂ 20 ਕਰੋੜ ਦੇਣਾ ਬਣਦਾ ਸੀਗਾ, ਤੇ ਉਹਦੇ ਨੇੜੇ ਤੇੜੇ ਕਿਤੇ ਵੀ ਨਹੀਂ ਹੈ।
ਜੀ
ਇਸ ਕਰਕੇ ਯੂਥ ਲਈ ਕੀ ਕਹਿੰਦੇ ਆ ਉਹ ਵੀ ਅਸੀਂ ਨਾ 1 ਲੱਖ ਕਰੋੜ ਦਾ ਕਾਰਪਸ ਬਣਾ ਦਾਂਗੇ ਨਾ। ਕਾਰਪਸ ਹੁੰਦਾ ਵੀ ਉਹ ਫੰਡ ਨੂੰ ਤੁਸੀਂ ਯੂਜ਼ ਤਾਂ ਕਰ ਨਹੀਂ ਸਕਦੇ, ਉਹਦਾ ਜਿਹੜਾ ਵਿਆਜ ਹੋਊਗਾ ਉਹਨੂੰ ਵਰਤ ਸਕਦੇ ਹੋ ਤੁਸੀਂ। ਤੇ ਉਹ ਕਹਿੰਦੇ ਵੀ ਫਿਰ ਫ੍ਰੀ ਲੋਨ ਜਾਂ ਲੋ ਇੰਟਰਸਟ 'ਤੇ ਲੋਨ 50 ਸਾਲ ਲਈ ਲੈ ਸਕਦੇ ਹੋ, ਤੇ ਤੁਸੀਂ ਆਪਣੀ ਟੈਕਨੋਲੋਜੀ ਬਦਲੋ ਤੇ ਤੁਸੀਂ ਉਹ ਆਪਣਾ ਫੈਕਟਰੀਆਂ 'ਤੇ ਲਾਓ, ਹੈ ਨਾ, ਬਹੁਤ ਸਾਰੇ ਜਿਹੜੇ। ਸੋ ਇਸ ਲਈ ਰੁਜ਼ਗਾਰ ਪੈਦਾ ਕਰਨ ਦਾ ਜਿਹੜਾ ਹੈਗਾ ਕਿ ਉਹਨਾਂ ਦੀਆਂ ਜਿਹੜੇ ਸੈਂਟਰ ਦੇ ਮਹਿਕਮੇ, ਚਾਹੇ ਉਹ ਕੋਈ ਮਹਿਕਮੇ ਹੋਣ, ਈਵਨ ਰੇਲਵੇ ਦੇ ਵਿੱਚ ਜਿਹੜੇ ਪੇਪਰ ਹੈ ਉਹ 3-3 ਸਾਲ ਤੋਂ ਹੋਏ ਨਹੀਂ, 3-3 ਸਾਲ ਪੋਸਟਾਂ ਨਿਕਲੀਆਂ ਨੂੰ ਹੋ ਗਏ, ਉਹਨਾਂ ਦਾ ਪੇਪਰ ਨਹੀਂ ਹੁੰਦਾ। ਜੇ ਪੇਪਰ ਹੁੰਦਾ ਉਹਨਾਂ ਦੀ ਇੰਟਰਵਿਊ ਨਹੀਂ ਹੁੰਦੀ, ਜੇ ਇੰਟਰਵਿਊ ਹੋ ਜਾਂਦੀ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਨਹੀਂ ਮਿਲਦੇ। ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਸਟੂਡੈਂਟ ਆ ਉਹ ਧੱਕੇ ਖਾਂਦੇ ਆ। ਦੂਜਾ ਜਿਹੜਾ ਯੂਥ ਲਈ ਉਹ ਅਗਨੀਵੀਰ ਦੀ ਸ਼ੁਰੂ ਕਰਤਾ, ਤੇ ਅਗਨੀਵੀਰ ਉਹਨੂੰ ਜਿਹੜੇ ਰੈਗੂਲਰ ਹੈਗੇ ਉਹਦੇ ਨਾਲ ਦੇ ਜਾਂ ਜਿਹੜੇ ਮਿਲਟਰੀ ਦੇ ਆਫੀਸਰ ਵੀ ਹੈ, ਉਹਦਾ ਹਿਊਮੀਲੇਟ ਕਰਦੇ ਆ ਵੀ ਤੂੰ ਕਾਹਦਾ ਫੌਜੀ ਹੈ ਬਈ, ਤੇਰੇ ਕੋਲ ਕਿਹੜੀ ਹੈ, ਤੂੰ ਤਾਂ 4 ਸਾਲ ਲਾਉਣਾ ਚਲੇ ਜਾ। ਤੇ ਪੰਜਾਬ ਦੇ ਵਿੱਚ 2 ਮੌਤਾਂ ਹੋ ਚੁੱਕੀਆਂ ਉਹਨਾਂ ਦੀਆਂ। ਪੰਜਾਬ 'ਚ 2 ਅਗਨੀਵੀਰ, ਉਹਨਾਂ ਦੀਆਂ ਲਾਸ਼ਾਂ ਪੰਜਾਬ 'ਚ ਪਹੁੰਚ ਚੁੱਕੀਆਂ, ਤੇ ਉਹਨਾਂ ਨੂੰ ਕੀ ਮਿਲਿਆ? ਨਾ ਪੈਨਸ਼ਨ, ਨਾ ਕੋਈ ਉਹ ਮਰਨ ਉਪਰੰਤ ਕੋਈ ਪੈਸਾ। ਉਹਨੂੰ ਕਹਿੰਦੇ ਵੀ ਇਹ ਤਾਂ ਜੀ ਕੋਈ ਇਹਦਾ ਤਾਂ ਕੁਛ ਬਣਦਾ ਹੀ ਨਹੀਂ ਗਾ, ਹੈ ਨਾ। ਉਹ ਪੰਜਾਬ ਸਰਕਾਰ ਉਹਨਾਂ ਨੂੰ ਕੋਈ ਪੈਸੇ ਦੇ ਦੇ ਮਦਦ ਕਰ ਦੇ, ਵੱਖਰੀ ਗੱਲ ਆ। ਕੇਂਦਰ ਸਰਕਾਰ ਵੱਲੋਂ ਤਾਂ ਬਸ ਖਤਮ ਹੈ ਕੰਮ ਜੀ। ਉਹ ਤੁਸੀਂ ਯੂਥ ਨਾਲ ਮਤਲਬ ਉਹ ਕੁਛ ਕਰ ਰਹੇ ਹੋ। ਤੇ ਤੁਸੀਂ ਹੁਣ ਅੱਜ ਕੇਂਦਰ ਦੇ ਜਿਹੜੇ ਐਜੂਕੇਸ਼ਨ ਇੰਸਟੀਟਿਊਸ਼ਨ ਹੈ ਜਾਂ ਦੂਜੇ ਇੰਸਟੀਟਿਊਸ਼ਨ ਹੈ, ਉਹਨਾਂ 'ਚ ਲੈ ਲਓ, ਯੂਥ ਧੱਕੇ ਖਾਂਦਾ ਫਿਰਦਾ। 10-10, 12-12 ਸਾਲ ਦੇ ਜਿਹੜੇ ਬੰਦੇ ਹੈ, ਨੌਜਵਾਨ ਹੈ, ਜਿਹਦੀ 35-34 ਸਾਲ ਉਮਰ ਹੋ ਗਈ, 10-10, ਉਹਨਾਂ ਨੂੰ 9-9, 10-10 ਹਜ਼ਾਰ ਰੁਪਈਏ ਤੇ ਮਹੀਨੇ ਤੇ ਰੱਖਿਆ ਵਾ। ਤੁਸੀਂ IIT ਚਲੇ ਜਾਓ, ਤੁਸੀਂ ਸੈਂਟਰਲ ਯੂਨੀਵਰਸਿਟੀ ਚਲੇ ਜਾਓ, ਹੈ ਨਾ ਜੀ, ਤੁਸੀਂ ਦਫ਼ਤਰਾਂ 'ਚ ਚਲੇ ਜਾਓ, ਉਹ ਬੰਦੇ ਕਲੈਰੀਕਲ ਦਾ ਕੰਮ ਕਰਦੇ ਆ, ਹੈ ਨਾ ਜੀ, ਮਾਲੀ ਹੈ, ਸਫਾਈ ਵਾਲੇ ਹੈ। ਤੁਸੀਂ ਉਹਦੀ ਇਹ ਯੂਥ ਨੂੰ ਤੁਸੀਂ ਬਰਬਾਦ ਕਰਨ ਲੱਗੇ ਹੋ। ਨਾ ਉਹਦੀ ਨੌਕਰੀ ਪੱਕੀ ਹੈ, ਨਾ ਉਹਨੂੰ ਤਨਖਾਹ ਮਿਲਦੀ ਹੈ, ਮਿਨੀਮਮ ਵੇਜ ਵੀ ਨਹੀਂ ਮਿਲਦੀ, ਉਹ ਵੀ ਨਹੀਂ ਤੁਸੀਂ ਦੇਣ ਲਈ ਤਿਆਰ 25,000। ਇਸ ਲਈ ਕਾਹਦਾ ਯੂਥ? ਤੇ ਜਿੱਥੋਂ ਤੱਕ ਔਰਤਾਂ ਦੀ ਗੱਲ ਹੈ, ਫਿਰ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਸਸ਼ਕਤ ਕਰਨਾ। ਤੇ ਕਿਸਾਨ ਮੋਰਚੇ 'ਚ ਤਾਂ ਔਰਤਾਂ ਵੀ ਬਹੁਤ ਸੀਗੀਆਂ, ਕਿਸਾਨ ਵੀ ਹੈਗੀਆਂ, ਤੇ ਉਹਨਾਂ ਨੂੰ ਤੁਸੀਂ ਵੋਟਾਂ ਲਈ ਪੈਸੇ ਜਿਹੜਾ ਸਰਕਾਰਾਂ ਉਹ ਕਰ ਸਕਦੀਆਂ ਕਿਸਾਨਾਂ ਲਈ ਵੀ, ਹੈ ਨਾ, 2-2 ਹਜ਼ਾਰ ਰੁਪਈਏ ਪਾ ਦਿਓ, 6,000 ਰੁਪਈਆ ਮਹੀਨੇ ਦਾ ਪਾ ਦਿਓ, ਕਹਿੰਦੇ ਜੀ 11 ਕਰੋੜ ਜਿਹੜਾ ਨਾ ਉਹ ਇਹਦਾ ਬੈਨੀਫਿਸ਼ਰੀ ਹੈ, ਉਹਨਾਂ ਦੀਆਂ ਵੋਟਾਂ ਲਓ, ਉਹਨਾਂ ਨੂੰ ਪੈਸੇ ਕਿ ਤੁਸੀਂ ਉਹਨਾਂ ਦਾ ਪੱਕਾ ਹੱਲ ਕਰੋ ਨਾ ਭਾਈ। ਅਰਥ ਸ਼ਾਸਤਰ ਇਹ ਕਹਿੰਦਾ, ਵਿੱਤ ਮੰਤਰੀ ਦਾ ਕੰਮ ਇਹ ਹੈ ਕਿ ਨੀਤੀ ਬਣਾਓ, ਉਹਨਾਂ ਨੂੰ ਲੋੜ ਹੀ ਨਾ ਪਵੇ ਮਦਦ ਦੀ। ਤੁਸੀਂ ਇੰਨੇ ਕੁ ਉਹਨਾਂ ਨੂੰ ਫਸਲਾਂ ਦੇ ਭਾਅ ਦਿਓ, ਹੋਰ ਸਹੂਲਤਾਂ ਦਿਓ, ਸਿੱਖਿਆ ਦਿਓ, ਸਿਹਤ ਦੀਆਂ ਸਹੂਲਤਾਂ ਦਿਓ, ਤੇ ਤੁਹਾਨੂੰ ਕੌਣ ਖੈਰਾਤ ਮੰਗ ਰਿਹਾ? ਇਹੀ ਔਰਤਾਂ ਬਾਰੇ ਹੈ। ਇਹ ਪੰਜਾਬ ਦਾ ਬਜਟ ਤਾਂ ਹੈ ਨਹੀਂ, ਇਹ ਸਾਰੇ ਹਿੰਦੁਸਤਾਨ ਦਾ ਬਜਟ ਹੈ। ਲੇਕਿਨ ਔਰਤਾਂ ਦੇ ਹਾਲਾਤ ਵੀ ਜਿਹੜੇ ਆ ਨੌਕਰੀ ਦੇ ਮਾਮਲੇ 'ਚ ਨਾ, ਉਹ ਹੁਣ ਕਹਿੰਦੇ ਆਯੁਸ਼ਮਾਨ ਜਿਹੜੀ ਹੈ ਜੀ, ਉਹ ਆਸ਼ਾ ਵਰਕਰਾਂ ਤੇ ਆਂਗਣਵਾੜੀ ਤੇ ਵੀ ਉਹਦੇ ਪੈਸੇ ਤੇ ਤੁਸੀਂ ਦਿੰਦੇ ਨਹੀਂ, ਉਹ ਤਾਂ ਲੜਦੀਆਂ ਫਿਰਦੀਆਂ। ਉਹਨੂੰ 3-3 ਹਜ਼ਾਰ ਰੁਪਈਏ, 4-4 ਹਜ਼ਾਰ ਰੁਪਈਆ ਮਿਲਦਾ ਮਹੀਨੇ ਦਾ। ਉਹ ਔਰਤਾਂ ਜਿਹੜੀਆਂ ਬਹੁਤ ਸਾਰੇ ਸੂਬਿਆਂ 'ਚ ਤਾਂ ਜਿਹੜੀਆਂ ਔਰਤਾਂ ਨੇ ਉਹ ਪਾਣੀ ਦੇ ਚੱਕਰ 'ਚ ਹੀ ਰਹਿੰਦੀਆਂ ਨੇ, ਰੁਜ਼ਗਾਰ ਵੀ ਕੁਛ ਨਹੀਂ ਮਿਲਦਾ ਹੈ ਜੀ। ਬਹੁਤ ਲੋ ਪੇਡ ਜਿਹੜੀ ਜੌਬ ਆ ਉਹਨਾਂ ਨੂੰ ਮਿਲਦੀ ਹੈ, ਤੇ ਤੁਸੀਂ ਉਹਨਾਂ ਦੀ ਸਿੱਖਿਆ ਹੀ ਮੁਫਤ ਕਰ ਦਿਓ ਨਾ, PhD ਤੱਕ ਕੇਂਦਰ ਦੀਆਂ ਯੂਨੀਵਰਸਿਟੀਆਂ 'ਚ ਹੀ ਕਰ ਦਿਓ, ਹੈ ਨਾ, ਬਾਕੀ ਸੂਬਿਆਂ ਨੂੰ ਪੈਸੇ ਦੇ ਦਿਓ। ਸੋ ਇਸ ਲਈ ਇਹਦੇ ਵਿੱਚ ਬਹੁਤ ਕੁਛ ਬਜਟ ਦੇ ਹੈ ਨੀਗਾ। ਜਿਵੇਂ ਪਹਿਲਾਂ ਚੱਲਦੀ ਹੈ ਭਾਸ਼ਣਬਾਜ਼ੀ, ਉਸ ਤਰ੍ਹਾਂ ਦੀ ਭਾਸ਼ਣਬਾਜ਼ੀ ਹੁਣ ਹੋਈ ਹੈ। ਤੇ ਉਹਦੇ 'ਚ ਜੇ ਤੁਸੀਂ ਕਹੋ ਵੀ ਇਨਫਰਾਸਟਰਕਚਰ ਡਿਵੈਲਪ ਕਰਨਾ, ਤੇ ਜੇ ਇਨਫਰਾਸਟਰਕਚਰ ਡਿਵੈਲਪਮੈਂਟ ਤੇ ਚਲੋ ਜੇ ਪੈਸਾ ਲਾ ਦੇਣ ਚੰਗੀ ਗੱਲ ਹੈ, ਲੇਕਿਨ ਨਹੀਂ ਤਾਂ ਟੋਲ ਰੋਡ ਬਣ ਰਹੀ ਹੈ, ਹਾਂਜੀ। ਤੇ ਜਿਹੜਾ ਬਾਕੀ ਦਾ ਹੈਗਾ, ਜਿੰਨੇ ਹੌਸਪੀਟਲ ਆ ਰਹੇ ਉਹ ਪ੍ਰਾਈਵੇਟ ਆ ਰਹੇ ਆ ਵੱਡੇ, ਏਮਜ਼ ਪੂਰੇ ਨਹੀਂ ਹੁੰਦੇ, ਹਾਂਜੀ। ਉਹ ਉੱਥੇ ਸਹੂਲਤਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ, ਜੇ PGI ਸਾਡੇ ਉਦਾਹਰਨ ਦੇ ਤੌਰ 'ਤੇ ਇੱਕ PGI ਹੈ, ਜਿੱਥੇ ਤਿੰਨ ਸੂਬਿਆਂ ਦੇ ਬੰਦੇ ਜਾਂਦੇ ਆ, ਸੀਰੀਅਸ ਪੇਸ਼ੈਂਟ ਜਾਂਦੇ, ਪਰ ਤੁਸੀਂ ਇੱਕ ਇੰਸਟੀਚਿਊਟ ਹੋਰ ਬਣਾ ਦਿਓ ਬਈ, ਤਿੰਨ ਸੂਬਿਆਂ ਲਈ ਇੱਕ ਇੰਸਟੀਚਿਊਟ ਨਹੀਂ ਬਣ ਸਕਦਾ ਹੋਰ PGI ਦੇ ਲੈਵਲ ਦਾ? ਤੇ ਉਹ ਜੇ ਸਾਰੇ ਹਿੰਦੁਸਤਾਨ 'ਚ ਚਾਹੀਦੇ ਆ, ਉਹ ਬਣਾਏ ਜਿਹੜੇ ਬਣ ਰਹੇ ਆ, ਜਿਵੇਂ ਬਠਿੰਡੇ ਹੈ, ਉਹ ਪੂਰਾ ਫੰਕਸ਼ਨਲੀ ਉਹਦੇ ਬਰਾਬਰ ਦਾ ਆਉਂਦਾ ਨਹੀਂ ਉਹ ਜੀ। ਇਸ ਲਈ ਸਿੱਖਿਆ ਤੇ ਹੈਲਥ ਜਿਹੜੀ ਸਰਕਾਰੀ ਜ਼ਿੰਮੇਵਾਰੀ ਹੈ ਉਹ ਵੀ ਪੂਰੀ ਨਹੀਂ ਹੋ ਰਹੀ, ਉਹਦੇ ਤੇ ਵੀ ਬਹੁਤ ਵੱਡੀ ਐਲੋਕੇਸ਼ਨ ਨਹੀਂ ਹੋ ਰਹੀ। ਇਸ ਲਈ ਬੱਚੇ ਜਿਹੜੇ ਆ ਹੁਣ ਤਾਂ ਪੰਜਾਬ ਦੇ ਤਾਂ ਚਲੋ ਬਹੁਤ ਜ਼ਿਆਦਾ ਗਏ, ਹਰਿਆਣੇ ਦੇ ਵੀ ਜਾ ਰਹੇ ਆ, ਹੁਣ ਯੂਪੀ ਚੋਂ ਵੀ ਜਾਣੇ ਸ਼ੁਰੂ ਹੋ ਗਏ, ਸਾਊਥ ਦੇ ਪਹਿਲਾਂ ਜਾਂਦੇ ਆ, ਗੁਜਰਾਤ ਦੇ ਕਿੰਨੇ ਤੁਰੇ ਫਿਰਦੇ ਆ। ਉਹ ਬੱਚੇ ਕਿਉਂ ਭੱਜ ਰਹੇ ਆ ਬਾਹਰ? ਹਾਂਜੀ, ਹਰ ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਬੰਦਾ ਭਾਰਤ ਦੀ ਸਿਟੀਜ਼ਨਸ਼ਿਪ ਜਿਹੜੀ ਹੈ ਨਾ ਉਹ ਛੱਡ ਰਿਹਾ। ਇਹ ਤਾਂ ਪਾਰਲੀਮੈਂਟ 'ਚ ਉੱਤਰ ਦਿੱਤਾ ਗਿਆ ਨਾ। ਜਿਹੜੇ ਪੜ੍ਹੇ ਲਿਖੇ IIT ਤੋਂ, ਏਮਸ ਤੋਂ, ਹੋਰ ਤੋਂ ਕਰਕੇ ਜੇ ਬੱਚੇ ਬਾਹਰ ਜਾ ਰਹੇ ਆ, ਉਹਨਾਂ ਬਾਰੇ ਦੱਸੋ ਨਾ ਵੀ ਤੁਸੀਂ ਕਿਉਂ ਜਾ ਰਹੇ ਹੈ, ਕਿਵੇਂ ਦਾ ਹੈ।
ਸੋ ਡਾਕਟਰ ਸਾਹਿਬ, ਕੀ ਜਿਵੇਂ ਉਮੀਦਾਂ ਜਤਾਈ ਜਾਂਦੀਆਂ ਨੇ ਬਜਟ ਤੋਂ, ਖਾਸ ਕਰਕੇ ਉਮੀਦਾਂ ਕੌਣ ਬੰਨ੍ਹਦੀ? ਸਰਕਾਰ ਹੀ ਬੰਨ੍ਹਦੀ ਹੈ ਉਮੀਦਾਂ ਤਾਂ, ਕਿ ਸਾਨੂੰ ਤੁਸੀਂ ਮੌਕਾ ਦੇ ਦਿਓ ਇੱਕ ਵਾਰੀ, ਭਾਵੇਂ ਕੋਈ ਵੀ ਸਰਕਾਰ ਹੈ, ਕਿਸੇ ਸੂਬੇ ਦੀ ਸਰਕਾਰ ਹੈ ਜਾਂ ਵੱਡੀਆਂ ਸਰਕਾਰਾਂ ਨੇ, ਕਿ ਸਾਨੂੰ ਮੌਕਾ ਦੇ ਦਿਓ, ਅਸੀਂ ਤਾਂ ਸਭ ਕੁਛ ਬਦਲ ਕੇ ਹੀ ਰੱਖ ਦਾਂਗੇ। ਤੇ ਦੂਜਾ ਇਹ ਕਹਿੰਦੇ ਨੇ ਕਿ ਅਸੀਂ ਪੇਪਰ ਤੋਂ ਹੁਣ ਡਿਜੀਟਲ ਦੇ ਉੱਪਰ ਆਉਣਾ। ਕਿ ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਡਿਜੀਟਲਾਈਜੇਸ਼ਨ ਕਰ ਦੇਣੀ ਹੈ ਸਾਰੇ ਉਹਦੇ ਦੀ, ਈ-ਕਾਮਰਸ ਹੋ ਜਾਊਗਾ, ਡਿਜੀਟਲ ਹੋਣ ਤੋਂ ਬਾਅਦ ਸੌਖਿਆਈ ਬੜੀ ਹੋ ਜਾਊਗੀ। ਹਾਲਾਂਕਿ ਇਸ ਵਾਰ ਵੀ ਬੜਾ ਕੁਛ ਚੱਲਿਆ ਕਿ ਪੇਟੀਐਮ ਬੰਦ ਕਰ ਦਾਂਗੇ ਜਾਂ ਹੋਰ ਈ-ਕਾਮਰਸ ਜਿਹੜੀਆਂ ਐਪਾਂ ਨੇ ਉਹ ਸਾਰੀਆਂ ਬੰਦ ਕਰਨੀ ਪੈਣੀਆਂ। ਤੇ ਇੱਕ ਪਾਸੇ ਤਾਂ ਡਿਜੀਟਲ ਵਰਲਡ ਦੀ ਗੱਲ ਹੁੰਦੀ ਹੈ, ਦੂਜੇ ਪਾਸੇ ਜਿਹੜੇ ਬਿਲਕੁਲ ਬੇਸਿਕ ਲੋੜਾਂ ਨੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਪਾਣੀ ਦਾ ਜ਼ਿਕਰ ਕੀਤਾ, ਅਨਾਜ ਦਾ ਜ਼ਿਕਰ ਕੀਤਾ, ਉਹ ਜਿਹੜੀਆਂ ਬੇਸਿਕ ਲੋੜਾਂ ਨੇ, ਉਸ ਬੇਸਿਕ ਲੋੜ ਤੋਂ ਲੈ ਕੇ ਇੱਕ ਡਿਜੀਟਲ ਵਰਲਡ ਦੇ ਤੱਕ ਸਫ਼ਰ ਤੈਅ ਕਰਨਾ, ਉਹ ਜਿਹੜਾ ਇਹ ਵਿਚਲਾ ਫਰਕ ਹੈ, ਇਹ ਪਾੜਾ ਕਦੇ ਮਿਟ ਸਕੂਗਾ ਟਿਵਾਣਾ ਸਾਹਿਬ?
ਦੇਖੋ, ਅਸੀਂ ਅੱਜ ਵੀ ਕਹਿੰਦੇ ਹਾਂ ਤੇ ਅੱਜ ਵੀ ਅਸੀਂ ਲਾਗੂ ਕਰਤਾ, ਬਜਟ ਤੋਂ ਪਹਿਲਾਂ ਹੀ ਕਹਿਤਾ ਵੀ ਜਿਹੜੀ 5 ਕਿੱਲੋ ਅਨਾਜ ਵਾਲੀ ਸਕੀਮ ਹੈ ਨਾ, ਉਹ ਅਗਲੇ 5 ਸਾਲ ਜਾਰੀ ਰਹੂਗੀ। ਤੇ 80 ਕਰੋੜ ਨੂੰ ਕਹਿੰਦੇ ਜੀ ਅਸੀਂ 5 ਕਿੱਲੋ ਅਨਾਜ ਦਿੰਦੇ ਹਾਂ 140 ਕਰੋੜ ਚੋਂ, ਹੈ ਨਾ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ 60% ਦੇ ਕਰੀਬ ਜਿਹੜਾ 65% ਉਹਨੂੰ ਤੁਸੀਂ 5 ਕਿੱਲੋ ਅਨਾਜ ਦਿੰਦੇ ਹੋ ਤੇ ਉਹ ਤੁਹਾਨੂੰ ਵੋਟ ਪਾਉਂਦਾ, ਉਹ ਵੋਟ ਕਰਕੇ ਅਨਾਜ ਕਹਿੰਦੇ ਤੁਸੀਂ 5 ਸਾਲ ਹੋਰ ਜਾਰੀ ਰੱਖਾਂਗੇ। ਤੇ ਉਹਨੇ ਡਿਜੀਟਲ ਤੋਂ ਕੀ ਲੈਣਾ? ਉਹਦੇ ਖਾਤੇ 'ਚ ਤਾਂ ਪੈਸੇ ਨਹੀਂ। ਪੇਟੀਐਮ ਤਾਂ ਉਹ ਲਊਗਾ ਨਾ ਜਿਹਦੇ ਖਾਤੇ 'ਚ ਕੋਈ ਪੈਸੇ ਹੋਣ। ਪੇਟੀਐਮ ਜਾਂ ਫੋਨ ਪੇ ਜਾਂ ਗੂਗਲ ਪੇ ਤਾਂ ਉਹ ਲਊਗਾ ਜਿਹਦੇ ਖਾਤੇ 'ਚ ਕੋਈ ਪੈਸਾ ਹੋਵੇ। ਜੇ 60% 65% ਬੰਦਿਆਂ ਦੇ ਖਾਤੇ 'ਚ ਕੋਈ ਪੈਸਾ ਹੀ ਨਹੀਂ, ਹੈ ਜੀ। ਤੇ ਫਿਰ ਤੁਸੀਂ ਉਹਨਾਂ ਨੂੰ ਕਹੋ ਵੀ ਡਿਜੀਟਾਈਜ਼ ਹੋ ਗਿਆ, ਤੁਸੀਂ ਜਿਹੜੇ ਰੇਹੜੀ ਵਾਲੇ ਹੈ ਜਾਂ ਹੋਰ ਹੈ ਉਹਨਾਂ ਨੂੰ ਫਿਰ ਮਜਬੂਰ ਕਰੋ ਵੀ ਜੇ ਤੂੰ ਆਪਣੀ ਰੇਹੜੀ ਲਾਉਣੀ ਹੈ, ਜਿਵੇਂ ਸਬਜ਼ੀ ਮੰਡੀ ਪੰਜਾਬ 'ਚ ਲੱਗਦੀ ਹੈ, ਪਟਿਆਲੇ ਵੀ ਲੱਗਦੀ ਹੈ ਅਰਬਨ ਸਟੇਟ 'ਚ, ਉੱਥੇ ਹਰੇਕ ਜਿਹੜਾ ਦੁਕਾਨਦਾਰ ਲੱਗਦਾ ਉਹਨੂੰ ਇਹ ਕਰਤਾ ਵੀ ਤੂੰ ਆਪਣਾ ਪੇਟੀਐਮ ਇੱਥੇ ਲਿਆ ਕੇ ਲਾਉਣਾ ਤੇ ਉਹਦੇ 'ਚੋਂ ਪੇ ਹੋਣਾ, ਉਹ ਫਿਰ ਜਾਊਗਾ ਬੈਂਕ 'ਚੋਂ ਪੈਸੇ ਕਢਾਊਗਾ। ਅਗਲੇ ਨੇ ਤਾਂ ਦੂਏ ਦਿਨ ਸਵੇਰੇ ਆਪਣੀ ਸਬਜ਼ੀ ਖਰੀਦਣੀ ਹੁੰਦੀ ਹੈ, ਹੈ ਨਾ ਜੀ। ਚਲੋ ਪੇਟੀਐਮ ਤੋਂ ਪੈਸੇ ਉਹਨੂੰ ਦੇ ਦੂਗਾ, ਪਰ ਇੱਕ ਤੁਹਾਡੇ ਲਈ ਇਹ ਤਾਂ ਹੈ ਨਾ। ਹੁਣ ਰੌਲਾ ਹੈਗਾ ਕਿ ਪੇਟੀਐਮ ਤਾਂ ਉਹਦਾ ਨਾ ਜਿਹਦੇ ਜੇਬ 'ਚ ਕੋਈ ਪੈਸਾ ਖਾਤੇ 'ਚ ਹੋਵੇ। ਤੁਸੀਂ ਇਹ ਦੱਸੋ ਨਾ ਵੀ ਲੋਕਾਂ ਦੇ ਖਾਤੇ 'ਚ ਪੈਸੇ ਕਿੰਨੇ ਹੈ, ਹੈ ਨਾ ਜੀ। ਉਹ ਹੁਣ ਕਹਿੰਦਾ ਵੀ ਜਿਹੜੀ ਆਮਦਨੀ ਹੈ ਨਾ ਜੀ, ਕਹਿੰਦੇ ਪਿਛਲੇ 7 ਸਾਲ 'ਚ ਕਿ 10 ਸਾਲ 'ਚ 50% ਜਿਹੜੀ ਹੈ ਨਾ ਉਹ ਵਧ ਗਈ। ਇਹ ਅੱਜ ਦੀ ਉਹ ਐਵਰੇਜ ਇਨਕਮ ਕਹਿੰਦੇ ਵੱਧ ਗਈ, 10 ਸਾਲ ਦੀ ਗੱਲ ਹੈ ਸ਼ਾਇਦ, ਪੱਕਾ ਨਹੀਂ ਮੈਨੂੰ ਮਤਲਬ ਹੁਣ ਯਾਦ, ਲੇਕਿਨ 10 ਸਾਲ ਦੇ ਕਰੀਬ ਦੀ ਗੱਲ ਹੈ। ਤੁਸੀਂ ਇਹ ਤਾਂ ਦੱਸੋ ਵੀ ਇਹ ਜਿਹੜੀ ਅਸਲੀ ਇਨਕਮ ਆ ਉਹ ਕਿੰਨੀ ਵਧੀ, ਮਹਿੰਗਾਈ ਕਿੰਨੀ ਵਧੀ, ਜੇ ਮਹਿੰਗਾਈ ਨਾਲ ਉਹਨੂੰ ਡੀਫਲੇਟ ਕਰ ਦੋ ਫਿਰ ਕਿੰਨੀ ਵਧੀ। ਤੇ ਉਹਦੇ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਕਿਸਾਨਾਂ ਦੀ ਆਮਦਨੀ ਦੁੱਗਣੀ ਕਰਨੀ ਸੀਗੀ 2022 ਤੱਕ, ਤੇ ਜੋ 2022 ਤੱਕ ਅੱਜ ਗੱਲ ਕਰੋ ਨਾ ਕਿੰਨੀ ਆਮਦਨੀ ਹੈ ਕਿਸਾਨ ਦੀ, ਦੁੱਗਣੀ ਹੋਈ ਕਿ ਨਹੀਂ ਹੋਈ, ਉਹ ਨਹੀਂ ਗੱਲ ਕਰ
ਉਹ ਕਰਵਾਈ ਨਹੀਂ ਕਿਸਾਨ ਜੇ ਕਰਵਾਈ ਨਹੀਂ ਕਿਸਾਨਾਂ ਨੇ, ਤਿੰਨ ਖੇਤੀ ਕਾਨੂੰਨਾਂ ਰਾਹੀਂ ਕਰਨੀ ਸੀ।
ਹੈ ਨਾ। ਇਹ ਮਤਲਬ ਉਹ ਨਹੀਂ ਗੱਲ ਕਰਨੀ। ਤੋ ਇਸ ਲਈ ਹੁਣ ਤਾਂ ਇਹ ਵੀ ਹੋ ਗਿਆ, ਸਰਕਾਰ ਬਹੁਤ ਸਾਰੇ ਅੰਕੜਿਆਂ ਨਾਲ ਖੇਡਣ ਲੱਗ ਗਈ। ਲੋਕਾਂ ਨੂੰ ਮਤਲਬ ਜਿਹੜਾ ਦੱਸ ਰਹੇ ਆ ਉਹ ਅੰਕੜਿਆਂ ਦੇ ਵਿੱਚ ਹੀ ਬਹੁਤ ਗੜਬੜ ਹੈ, ਤੇ ਉਹ ਅੰਕੜੇ ਘੜੇ ਵੀ ਜਾਂਦੇ ਆ। ਇਹ ਹੁੰਦਾ ਐਵੇਂ ਹੀ ਹੈ, ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਕਹਾਂ ਵੀ 10 ਬੰਦਿਆਂ ਦਾ ਸਰਵੇ ਕਰੋ, 10 ਬੰਦਿਆਂ ਦਾ ਸਰਵੇ ਕਰਕੇ ਬਾਕੀ 20 ਦਾ 40 ਬੰਦਿਆਂ ਤੇ ਉਹ ਨਾ ਲਾਗੂ ਕਰ ਦਿਓ। ਇਸ ਤਰ੍ਹਾਂ ਦਾ ਹੋ ਰਿਹਾ ਵੀ ਜਿਹੜਾ ਆਰਗੇਨਾਈਜ਼ ਸੈਕਟਰ ਹੈ ਉਹਦੇ ਅੰਕੜੇ ਇਕੱਠੇ ਕਰੇ ਜਾਂਦੇ ਆ, ਉਹਦੇ ਤੋਂ ਅਸੈਸ ਕਰਿਆ ਜਾਂਦਾ, ਉਹਦੇ ਤੋਂ ਅੰਦਾਜ਼ੇ ਲਾਏ ਜਾਂਦੇ ਆ। ਫਿਰ ਉਹ ਜਿਹੜਾ ਆਰਗੇਨਾਈਜ਼ ਸੈਕਟਰ ਆ ਉਸ ਨੂੰ ਅਨਆਰਗੇਨਾਈਜ਼ ਸੈਕਟਰ 'ਤੇ ਲਾਗੂ ਕਰ ਦਿੱਤਾ ਜਾਂਦਾ, ਇਨਫਾਰਮਲ ਸੈਕਟਰ 'ਤੇ ਲਾਗੂ ਕਰ ਦਿੱਤਾ ਜਾਂਦਾ।
ਬਿਲਕੁਲ
ਨਾ ਇਹ ਥੋੜ੍ਹੀ ਜਿਹੀ ਇਕਨੋਮਿਕਸ ਡੂੰਘੀ ਆਮ ਬੰਦੇ ਤੋਂ। ਉਹ ਤੁਸੀਂ ਉਹਨਾਂ ਜਿਹੜਾ ਆਰਗੇਨਾਈਜ਼ ਸੈਕਟਰ ਹੈ ਜਾਂ ਫਾਰਮਲ ਆ, ਉਹਦੀ ਸਿਚੁਏਸ਼ਨ ਬਿਲਕੁਲ ਡਿਫਰੈਂਟ ਹੈ, ਵੱਖਰੀ ਹੈ। ਤੇ ਜਦੋਂ ਉਹਨੂੰ ਨਾ ਕਰਦੇ ਹੋ ਫਿਰ ਅੰਕੜੇ ਜਿਹੜੇ ਉਹ ਆਪਣੇ ਆਪ, ਜੇ ਮੈਂ ਤੁਹਾਨੂੰ ਦੱਸਾਂ ਵੀ 10 ਬੰਦਿਆਂ ਦੀ ਜੇ ਔਸਤ ਆਮਦਨੀ 100 ਰੁਪਈਆ ਜੇ, ਜਦੋਂ ਤੁਸੀਂ 40 ਤੇ ਲਾਗੂ ਕਰਤਾ ਫਿਰ ਤੁਸੀਂ ਕਹੋਗੇ ਵੀ ਉਹਨਾਂ ਦੀ ਵੀ 100 ਰੁਪਈਆ ਜੀ।
ਜੀ।
ਤੇ ਜੇ ਉਹਨਾਂ ਦੀ 20 ਰੁਪਈਏ ਹੀ ਹੋਵੇ ਫਿਰ ਕੀ ਅੰਕੜਾ ਆਊਗਾ? ਜੇ ਸਾਰੇ 50 ਦੇ 50 ਦਾ ਅੰਕੜਾ ਕੱਢੋ ਤਾਂ ਫਿਰ ਕੁਝ ਹੋਰ ਆਊਗਾ।
ਜੀ।
ਸੋ ਇਸ ਲਈ ਬਹੁਤ ਦਾ ਡਾਟਾ ਜਿਹੜਾ ਬਹੁਤ ਕੁਝ ਹੋ ਰਿਹਾ, ਉਹਦੀਆਂ ਗੱਲਾਂ ਹੀ ਹੋ ਰਹੀਆਂ, ਉਹਦੇ 'ਚ ਬਹੁਤ ਕੁਝ ਹੋਰ ਨਿਕਲ ਰਿਹਾ।
ਬਿਲਕੁਲ ਬਿਲਕੁਲ।
ਗੱਲ ਆਪਾਂ ਤਾਂ ਇੰਨੀ ਕਰਦੇ ਹਾਂ ਕਿ ਇਹ ਦੱਸੋ ਰੁਜ਼ਗਾਰ ਜਿਹੜਾ ਤੁਹਾਡਾ ਵਾਅਦਾ ਸੀ ਉਹ ਕਿੰਨਾ ਹੋਇਆ? ਸਰਕਾਰੀ ਜਿਹੜੇ ਹੌਸਪੀਟਲ ਹੈ ਵੱਡੇ, ਉਹਨਾਂ 'ਚ ਕਿੰਨੇ ਲੋਕ ਜਾਂਦੇ ਹੈ, ਉਹਨਾਂ ਨੂੰ ਕਿੰਨੀ ਉਹਦੀ ਹੈਲਪ ਹੋਈ, ਕਿੰਨੇ ਜਿਹੜੇ ਹੈ ਸਕੂਲ ਐਜੂਕੇਸ਼ਨਾਂ ਨੇ, ਕਿੰਨੀਆਂ ਵੱਡੀਆਂ ਰੋਡ ਬਿਨਾਂ ਟੋਲ ਨੇ, ਤੇ ਕਿੰਨਾ ਤੁਸੀਂ ਜਿਹੜੀ ਮਹਿੰਗਾਈ ਆ ਉਹਨੂੰ ਕੰਟਰੋਲ 'ਚ ਰੱਖਿਆ। ਮਹਿੰਗਾਈ ਬਹੁਤ ਵਧੀ ਵੀ ਹੈ, ਹਾਂਜੀ, ਹੁਣ ਉਹਨੂੰ ਕਹਿ ਰਹੇ ਮੋਡਰੇਟ ਰਹੂਗੀ, ਪਹਿਲਾਂ ਬੜਾ ਕੁਛ ਹੋ ਲਿਆ। ਤੇਲ ਜਿਹੜੇ ਆ ਉਹਨਾਂ 'ਤੇ ਲਟਾਈ ਹੋ ਰਹੀ ਹੈ ਹੁਣ, ਕਿਉਂਕਿ ਪਿਛਲੀ ਜਿਹੜੀ ਅਪ੍ਰੈਲ ਹੈ ਉਹਦੇ ਤੇਲ ਦੇ ਰੇਟ ਘਟੇ ਹੋਏ ਹੈ, ਤੇ ਤੁਸੀਂ ਕਰੋੜਾਂ ਰੁਪਈਏ ਜਿਹੜੇ ਆ ਉਹ ਮੁਨਾਫੇ 'ਚ ਹੈ ਨਾ ਜੀ ਪ੍ਰਾਈਵੇਟ ਕੰਪਨੀਆਂ ਕਮਾ ਰਹੀਆਂ ਉਹਦੇ 'ਚੋਂ। ਸੋ ਇਸ ਕਰਕੇ ਮਤਲਬ ਲੋਕਾਂ ਦਾ ਜਿਹੜਾ ਜੀਵਨ ਸਤਰ ਹੈ ਉਹ 'ਚ ਸੁਧਾਰ ਲਈ ਜਾਂ ਜਿਹੜੇ ਸਾਡਾ ਯੂਥ ਹੈ ਉਹ ਨਾ ਜਾਵੇ, ਉਹਦੇ ਲਈ ਇੱਥੇ ਜੋ ਕੁਛ ਹੋਣਾ ਚਾਹੀਦਾ ਉਹਦੀ ਗੱਲ ਹੈ, ਹੈ ਨਾ। ਮੈਂ ਇਹ ਨਹੀਂ ਕਹਿ ਰਿਹਾ ਵੀ ਹੋ ਨਹੀਂ ਰਿਹਾ ਕੁਛ, ਹੋ ਰਿਹਾ, ਪਰ ਉਹਦੇ 'ਚ ਜ਼ਿਆਦਾਤਰ ਕਾਰਪੋਰੇਟ ਨੂੰ ਜਾ ਰਿਹਾ ਤੇ ਕਾਰਪੋਰੇਟ ਜਿਹੜਾ ਉਹ ਬੈਨੀਫਿਟ ਲੈ ਰਿਹਾ।
ਬਿਲਕੁਲ।
ਹਾਂਜੀ, ਜੇ ਹੁਣ ਪ੍ਰਸ਼ਾਂਤ ਭੂਸ਼ਣ ਵਰਗੇ ਬੰਦੇ ਇਹ ਸ਼ਰੇਆਮ ਵੀਡੀਓ 'ਚ ਪਬਲਿਕ ਪਲੇਟਫਾਰਮ 'ਤੇ ਕਹਿੰਦੇ ਆ ਕਿ ਵੀ ਇੱਕ ਜੱਜ ਨੇ ਇੰਨੇ ਫੈਸਲੇ ਕੀਤੇ ਕਿ ਅਡਾਨੀ ਨੂੰ 40,000 ਕਰੋੜ ਰੁਪਏ ਦਾ ਬੈਨੀਫਿਟ ਕਰਤਾ, ਹੈ ਨਾ, ਤੇ ਬਾਕੀ ਦਾ ਸਰਕਾਰ ਕੀ ਕਰਦੀ ਹੋਊਗੀ, ਹੈ ਨਾ। ਤੇ 12 ਲੱਖ ਪਾਰਲੀਮੈਂਟ ਦੇ ਵਿੱਚ ਹੈ ਕਿ 12 ਲੱਖ ਕਰੋੜ ਉਹਨਾਂ ਦਾ ਕਰਜ਼ਾ ਮਾਫ ਕਰਤਾ।
ਜੀ। ਮਾਫ ਕਰਤਾ, ਬਿਲਕੁਲ।
ਹਾਂਜੀ, ਤੇ ਜਦੋਂ ਕਿਸਾਨੀ ਦੀ ਗੱਲ ਆਉਂਦੀ ਹੈ ਉਹ ਕਹਿੰਦੇ 17 ਲੱਖ ਕਰੋੜ ਰੁਪਈਆ ਚਾਹੀਦਾ। ਕਿਸਾਨੀ ਏਡੀ ਵੱਡੀ ਜਿਹੜੀ ਜਿਹਦੇ ਤੇ 60-70% ਬੰਦੇ ਨਿਰਭਰ ਕਰਦੇ ਹੈ, ਛੋਟੇ ਛੋਟੇ ਕਿਸਾਨ ਹੈ, ਹੈ ਨਾ ਜੀ, ਪਿੰਡਾਂ ਦਾ ਜੀਵਨ ਹੈ, ਤੇ ਜੇ ਤਾਂ ਉੱਥੇ 17 ਲੱਖ ਕਰੋੜ ਦੀ ਗੱਲ ਹੋ ਜੇ ਉਹ ਤਾਂ ਕਹਿੰਦਾ ਹੈ ਨਹੀਂ, ਕਿਉਂਕਿ 17 ਲੱਖ ਕਰੋੜ ਇੱਕ ਵਾਰੀ ਚਾਹੀਦਾ, ਫਿਰ ਸਰਕੂਲੇਸ਼ਨ 'ਚ ਹੀ ਹੈ, ਤੁਸੀਂ ਵੇਚ ਗਿਆ ਫਿਰ ਆ ਗਿਆ। ਜਿਵੇਂ ਹੁਣ ਕਣਕ ਹੈ ਨਾ, ਕਣਕ ਤੁਸੀਂ ਖਰੀਦ ਲਈ, ਜਦੋਂ ਵੇਚਤੀ ਫਿਰ ਤੁਹਾਡੇ ਕੋਲ ਪੈਸੇ ਆ ਗਏ, ਉਹ ਤਾਂ ਵਨ ਟਾਈਮ ਹੈ ਨਾ।
ਜੀ।
ਇੱਕ ਹੈ ਵੀ 17 ਲੱਖ ਕਰੋੜ ਇਮੀਡੀਏਟਲੀ ਨਹੀਂ ਚਾਹੀਦਾ, ਇੱਕ ਫਸਲ ਲਈ ਤਾਂ ਘੱਟ ਚਾਹੀਦਾ, ਸਾਰੀਆਂ ਫਸਲਾਂ ਦਾ 17 ਲੱਖ ਕਰੋੜ ਹੈ, ਤੇ ਉਹ ਤੁਸੀਂ 12 ਲੱਖ ਕਰੋੜ ਕਾਰਪੋਰੇਟ ਦਾ ਤਾਂ ਮਾਫ ਕਰ ਦਿਓ, ਉਹਨਾਂ ਲਈ ਤੁਸੀਂ 6-7 ਲੱਖ ਕਰੋੜ ਵੀ ਨਾ ਜਟਾਓ, ਹੈ ਨਾ ਜੀ।
ਬਿਲਕੁਲ।
ਸੋ ਇਸ ਲਈ ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੈ।
ਬਿਲਕੁਲ।
ਕਿਸਾਨੀ ਦਾ ਮਤਲਬ ਉਵੇਂ ਕੁਛ ਨਹੀਂ ਬਣਿਆ, ਤੇ ਜਿਹੜੇ ਯੂਥ ਹੈ ਉਹ ਬੇਰੁਜ਼ਗਾਰ ਸਾਡਾ ਉਵੇਂ ਹੀ ਜਾ ਰਿਹਾ, ਤੇ ਪਾਣੀ ਦਾ ਜਿਹੜਾ ਜਾਂ ਇਨਵਾਇਰਮੈਂਟ ਦਾ ਕ੍ਰਾਈਸਿਸ ਆ ਉਹ ਨਹੀਂ, ਜਿਹੜੇ ਕਾਰਪੋਰੇਟ ਹੈ ਉਹ ਹੁਣ ਜੰਗਲ ਪੱਟ ਕੇ ਜਿਹੜੇ ਆਦੀਵਾਸੀ ਹੈ ਉਹਨਾਂ ਨੂੰ ਭਜਾਉਣ 'ਤੇ ਲੱਗੇ ਹੋਏ ਹੈ। ਹਾਂਜੀ, ਕਈ ਸਟੇਟਾਂ 'ਚ ਇਹ ਮਸਲਾ ਸੋ ਇਸ ਕਰਕੇ ਮਤਲਬ ਜਿਹੜਾ ਆਮ ਬੰਦਾ ਉਹਦੇ ਲਈ ਤਾਂ ਆਪਾਂ ਕਹਿੰਦੇ ਹਾਂ ਵੀ ਜਲ ਦੀ ਗੱਲ ਸੀਗੀ, ਘਰ ਦੀ ਗੱਲ ਸੀਗੀ, ਉਹ ਸਾਡੀ ਟਾਰਗੇਟ ਸੀ ਕਿ 2022 ਤੱਕ ਅਸੀਂ ਨਾ ਕਰ ਦੇਣਾ।
ਜੀ
ਉਹ ਤੋਂ ਬਾਅਦ ਫਿਰ ਮਹਾ ਅੰਮ੍ਰਿਤ ਕਾਲ, ਪਹਿਲਾਂ ਅੰਮ੍ਰਿਤ ਕਾਲ, ਤੇ ਉਹਦੇ 'ਚ ਤੇ ਉਹ ਹਾਲ ਤੱਕ ਪੂਰਾ ਨਹੀਂ ਹੋਇਆ, ਉਹਨਾਂ ਨੂੰ ਉਹ ਸਹੂਲਤਾਂ ਨਹੀਂ ਮਿਲੀਆਂ।
ਜੀ ਬਿਲਕੁਲ।
ਸੋ ਚਾਹੀਦਾ ਇਹ ਹੈ ਕਿ ਪ੍ਰੋ ਪੀਪਲ, ਲੋਕਾਂ ਦੇ ਪੱਖ 'ਚ ਕੰਮ ਕੀਤਾ ਜਾਵੇ, ਉਹਨਾਂ ਨੂੰ ਸਹੂਲਤਾਂ ਮਿਲਣ।
ਜੀ ਬਿਲਕੁਲ ਬਿਲਕੁਲ। ਸੋ ਟਿਵਾਣਾ ਸਾਹਿਬ, ਗੱਲ ਆਹੀ ਹੈ ਕਿ ਜਿਹੜੇ ਪਾੜੇ ਵਧੇ ਹੋਏ ਨੇ ਸਮਾਜ ਦੇ ਵਿੱਚ, ਤੋਂ ਕਿੰਨੇ ਹੀ ਉਹ ਲੋਕ ਨੇ ਜਿਨ੍ਹਾਂ ਨੂੰ ਮਤਲਬ ਕਿ ਦੋ ਟਾਈਮ ਦੀ ਰੋਟੀ ਨਸੀਬ ਨਹੀਂ ਹੁੰਦੀ। ਖੇਤੀ ਇੱਕ ਇਹੋ ਜਿਹਾ ਖੇਤਰ ਹੈ, ਇਹੋ ਜਿਹਾ ਸੈਕਟਰ ਹੈ ਜਿਹਦੇ 'ਤੇ 70% ਲੋਕ ਦੇਸ਼ ਦੇ ਨਿਰਭਰ ਕਰਦੇ ਨੇ ਅਤੇ ਢਿੱਡ ਭਰਦੀ ਹੈ ਦੇਸ਼ ਦਾ। ਪਰ ਇਹ ਵੀ ਸਾਡੇ ਲਈ ਸ਼ਰਮ ਦੀ ਗੱਲ ਹੈ ਸਰਕਾਰਾਂ ਲਈ ਕਿ 70% ਲੋਕ ਸਿੱਧੇ ਸਿੱਧੇ ਤੌਰ ਦੇ ਉੱਪਰ ਜੁੜੇ ਹੋਏ ਨੇ ਜੇ, ਤਾਂ ਉਹਦੀ ਉਸ ਖੇਤਰ ਦੀ ਆਹ ਹਾਲਤ ਹੈ। ਇਹ ਵੀ ਇੱਕ ਸ਼ਰਮ ਵਾਲੀ ਗੱਲ ਹੈ। ਅਤੇ ਇਸ ਤੋਂ ਇਲਾਵਾ ਹੋਰ ਬੜਾ ਕੁਛ ਹੈ ਇਹਦੇ 'ਚ, ਪਰ ਸਰਕਾਰਾਂ ਦੇ ਦਾਅਵੇ ਨੇ ਜਿਹੜੇ ਉਹ ਫੋਕੇ ਸਾਬਤ ਹੋ ਜਾਂਦੇ ਨੇ, ਜਿਹੜੇ ਚੁਣਾਵੀ ਨਾਅਰੇ ਹੁੰਦੇ ਨੇ। ਪਰ ਸਰਕਾਰਾਂ ਹਰ ਵਾਰ ਜਤਾ ਦਿੰਦੀਆਂ ਨੇ ਕਿ ਤੁਹਾਡੇ ਲਈ ਇਸ ਵਾਰ ਨਹੀਂ, ਅਗਲੇ ਵਾਰ ਅਸੀਂ ਬੜਾ ਕੁਛ ਲੈ ਕੇ ਆਵਾਂਗੇ। ਸੋ ਟਿਵਾਣਾ ਸਾਹਿਬ, ਬਜਟ 'ਤੇ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ, ਸ਼ੁਕਰੀਆ।